ਪੰਜਾਬ ਦੀ ਪਾਕਿਸਤਾਨੀ ਨੂੰਹ ਲਾਪਤਾ ਹੋ ਗਈ ਹੈ। ਉਸ ਨੂੰ ਪੰਜਾਬ ਪੁਲਿਸ ਨੇ ਅਲਟੀਮੇਟਮ ਦਿੱਤਾ ਸੀ ਕਿ ਉਹ ਪੰਜਾਬ ਭਾਰਤ ਛੱਡ ਕੇ ਆਪਣੇ ਮੁਲਕ ਯਾਨੀ ਪਾਕਿਸਤਾਨ ਚਲੀ ਜਾਵੇ, ਪਰ ਉਸ ਦੇ ਵੱਲੋਂ ਸਾਫ਼ ਮਨਾ ਕਰ ਦਿੱਤਾ ਗਿਆ ਕਿ ਮੈਂ ਪਾਕਿਸਤਾਨ ਨਹੀਂ ਜਾਣਾ, ਕਿਉਂਕਿ ਮੇਰਾ ਸਹੁਰਾ ਪਰਿਵਾਰ ਇੱਥੇ ਰਹਿੰਦਾ ਹੈ, ਮੈਂ 6 ਮਹੀਨੇ ਦੀ ਪ੍ਰੈਗਨੈਂਟ ਹੈਗੀ। ਅਜਿਹੇ ਦੇ ਵਿੱਚ ਜੋ ਪਾਕਿਸਤਾਨ ਦੀ ਜੋ ਨੂੰਹ ਹੈਗੀ ਪੰਜਾਬ ਦੀ, ਉਸ ਦਾ ਜੋ ਪਤੀ ਹੈ, ਉਸ ਦੇ ਵੱਲੋਂ ਵੀ ਜੋ ਹੈ ਮਿੰਨਤਾਂ ਕੀਤੀਆਂ ਗਈਆਂ ਕਿ ਮੈਂ ਆਪਣੀ ਪਤਨੀ ਨੂੰ ਕਿਵੇਂ ਭੇਜ ਦੇਵਾਂ, 6 ਮਹੀਨੇ ਦੀ ਉਹ ਪ੍ਰੈਗਨੈਂਟ ਹੈ, ਅਸੀਂ ਪ੍ਰੋਪਰ ਤਰੀਕੇ ਦੇ ਨਾਲ ਹਰ ਪ੍ਰੋਟੋਕਾਲ ਪੂਰਾ ਕੀਤਾ ਹੈਗਾ ਤੇ ਹੁਣ ਅਸੀਂ ਲੌਂਗ ਟਰਮ ਵੀਜ਼ੇ ਦੇ ਲਈ ਵੀ ਅਪਲਾਈ ਕੀਤਾ ਹੋਇਆ, ਕਾਫੀ ਸਮਾਂ ਹੋ ਗਿਆ, ਹਰ ਇੱਕ ਜੋ ਪ੍ਰੋਟੋਕਾਲ ਹੁੰਦਾ ਅਸੀਂ ਪੂਰਾ ਕਰ ਚੁੱਕੇ ਹੈਗੇ ਆ। ਤਾਂ ਅਪੀਲ ਇਹ ਕੀਤੀ ਕਿ ਉਸ ਨੂੰ ਜੋ ਹੈ ਲੌਂਗ ਟਰਮ ਵੀਜ਼ਾ ਦਿੱਤਾ ਜਾਵੇ, ਉਹ ਸਾਡੇ ਨਾਲ ਹੀ ਰਵੇ ਕਿਉਂਕਿ ਹੁਣ ਪ੍ਰੈਗਨੈਂਟ ਵੀ ਹੈ। ਪਰ ਹੁਣ ਖਬਰ ਆ ਰਹੀ ਹੈ ਕਿ ਜੋ ਪਾਕਿਸਤਾਨ ਦੀ ਕੁੜੀ ਯਾਨੀ ਜੋ ਪੰਜਾਬ ਦੀ ਨੂੰਹ ਹੈ, ਉਹ ਲਾਪਤਾ ਹੋ ਗਈ ਹੈ। ਉਸ ਦਾ ਕਿਸੇ ਨੂੰ ਵੀ ਕੋਈ ਵੀ ਜਾਣਕਾਰੀ ਉਸ ਦੀ ਨਹੀਂ ਮਿਲ ਰਹੀ। ਪੰਜਾਬ ਪੁਲਿਸ ਦਾ ਵੀ ਕਹਿਣਾ ਹੈ ਕਿ ਸਾਨੂੰ ਤਾਂ ਉਸ ਦੇ ਬਾਰੇ ਕੋਈ ਜਾਣਕਾਰੀ ਹੈ ਹੀ ਨਹੀਂ, ਜਿਸ ਨੂੰ ਲੈ ਕੇ ਹੁਣ ਜੋ ਪਰਿਵਾਰਕ ਮੈਂਬਰ ਹੈ ਉਹਨਾਂ ਦੇ ਵਿੱਚ ਚਿੰਤਾ ਜੋ ਹੈ ਪਾਇਆ ਜਾ ਰਿਹਾ। ਉਹ ਚਿੰਤਾ ਦੇ ਵਿੱਚ ਨੇ ਕਿ ਆਖਰ ਉਹਨਾਂ ਦੀ ਨੂੰਹ ਕਿੱਧਰ ਨੂੰ ਚਲੀ ਗਈ ਹੈ, ਕਿਉਂਕਿ ਬੀਤੇ ਦਿਨੀ ਖਬਰ ਸਾਹਮਣੇ ਆਈ ਸੀ ਕਿ ਸ਼ਨੀਵਾਰ ਨੂੰ ਜੋ ਇਹ ਕੁੜੀ ਹੈਗੀ ਪਾਕਿਸਤਾਨ ਦੀ, ਜੋ ਪੰਜਾਬ ਦੀ ਨੂੰਹ ਹੈਗੀ, ਗੁਰਦਾਸਪੁਰ ਦੀ ਨੂੰਹ ਹੈਗੀ, ਅਜਿਹੇ ਦੇ ਵਿੱਚ ਉਹ ਹਸਪਤਾਲ ਜਾਂਦੀ ਆ, ਉੱਥੇ ਜਾ ਕੇ ਉਸ ਨੂੰ ਕਿਹਾ, ਉਸ ਦੇ ਵੱਲੋਂ ਡਾਕਟਰਾਂ ਤੱਕ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹ ਗਿਰ ਗਈ ਸੀ, ਡਿੱਗ ਗਈ ਸੀ ਫਰਸ਼ ਉੱਤੇ, ਜਿਸ ਤੋਂ ਬਾਅਦ ਉਸ ਨੂੰ ਐਡਮਿਟ ਕੀਤਾ ਜਾਂਦਾ। ਉਸ ਤੋਂ ਬਾਅਦ ਉਹ ਕਿੱਥੇ ਗਈ, ਕੁਝ ਵੀ ਪਤਾ ਨਹੀਂ ਲੱਗ ਰਿਹਾ। ਤੇ ਖਬਰ ਜਿਹੜੀ ਹੈਗੀ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪੰਜਾਬ ਦੀ ਨੂੰਹ ਅਚਾਨਕ ਹੀ ਲਾਪਤਾ ਹੋ ਗਈ ਹੈ, ਜਿਸ ਨੂੰ ਲੈ ਕੇ ਪੁਲਿਸ ਨੂੰ ਵੀ ਚਿੰਤਾ ਪਈ ਹੋਈ ਹੈ। ਪਰਿਵਾਰਕ ਮੈਂਬਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਦਾ, ਸਹਿਮ ਦਾ ਮਾਹੌਲ ਇਸ ਕਰਕੇ ਪਾਇਆ ਜਾ ਰਿਹਾ ਕਿ ਅਚਾਨਕ ਹੋ ਕੀ ਗਿਆ ਕਿ ਉਹਨਾਂ ਦੀ ਜੋ ਗਰਭਵਤੀ ਨੂੰਹ ਹੈ, ਜੋ ਗਰਭਵਤੀ ਜੋ ਪਤਨੀ ਆ, ਅਚਾਨਕ ਚਲੀ ਕਿੱਥੇ ਗਈ? ਪਾਕਿਸਤਾਨ ਤਾਂ ਨਹੀਂ ਚਲੀ ਗਈ? ਜੇਕਰ ਪਾਕਿਸਤਾਨ ਗਈ ਹੈ ਤਾਂ ਸਾਡੇ ਤੱਕ ਤਾਂ ਕੋਈ ਜਾਣਕਾਰੀ ਹੈ ਹੀ ਨਹੀਂ। ਪੰਜਾਬ ਦੇ ਗੁਰਦਾਸਪੁਰ ਦੇ ਵਿੱਚ ਪਾਕਿਸਤਾਨੀ ਕੁੜੀ ਅਚਾਨਕ ਹੀ ਗਾਇਬ ਹੋ ਗਈ, ਜਿਸ ਦੇ ਕਾਰਨ ਪੰਜਾਬ ਪੁਲਿਸ ਨੂੰ ਵੀ ਵਿਪਤਾ ਦੇ ਵਿੱਚ ਪੰਜਾਬ ਪੁਲਿਸ ਨਜ਼ਰ ਆ ਰਹੀ ਹੈ। 6 ਮਹੀਨੇ ਦੀ ਪ੍ਰੈਗਨੈਂਟ ਹੈ, ਵਿਆਹ ਤੋਂ ਬਾਅਦ ਉਸ ਦਾ ਇਹ ਬੱਚਾ ਜੋ ਹੈ ਪਹਿਲਾ ਬੱਚਾ ਹੋਣ ਵਾਲਾ ਹੈਗਾ। ਹਾਲਾਂਕਿ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਵੀਜ਼ਾ ਰੱਦ ਕਰਨ ਤੋਂ ਬਾਅਦ ਪੰਜਾਬ ਪੁਲਿਸ ਨੇ ਉਸ ਨੂੰ ਪਾਕਿਸਤਾਨ ਜਾਣ ਦੇ ਲਈ ਕਿਹਾ ਸੀ। ਪਾਕਿਸਤਾਨ ਨਾ ਲੌਟਣ ਉੱਤੇ ਪੰਜਾਬ ਪੁਲਿਸ ਦੇ ਵੱਲੋਂ ਕਿਹਾ ਗਿਆ ਸੀ ਕਿ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਗ੍ਰਿਫਤਾਰ ਕਰਨ ਦੀ ਚੇਤਾਵਨੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਮਹਿਲਾ ਦੇ ਵੱਲੋਂ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਨਾਲ ਅਪੀਲ ਜਿਹੜੀ ਹੈਗੀ ਕੀਤੀ ਗਈ ਸੀ ਕਿ ਉਸ ਨੂੰ LTV ਯਾਨੀ ਲੌਂਗ ਟਰਮ ਵੀਜ਼ਾ ਜੋ ਹੈ ਉਸ ਦੀ ਮਨਜ਼ੂਰੀ ਦਿੱਤੀ ਜਾਵੇ ਤਾਂ ਜੋ ਉਹ ਇੱਥੇ ਹੀ ਰਹਿ ਸਕੇ। ਜੋ ਮਾਰਿਆ ਹੈ ਪਾਕਿਸਤਾਨ ਦੀ ਕੁੜੀ, ਪੰਜਾਬ ਦੇ ਗੁਰਦਾਸਪੁਰ ਦੀ ਨੂੰਹ, ਉਸਨੇ ਕਿਹਾ ਕਿ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਹੀ ਆਪਣੇ ਸਹੁਰਿਆਂ ਕੋਲ ਰਹਿਣਾ ਚਾਹੁੰਦੀ ਆ, ਮੈਂ ਪ੍ਰੈਗਨੈਂਟ ਆ, ਮੇਰੀ ਸਰਕਾਰ ਨੂੰ ਅਪੀਲ ਹੈ ਕਿ ਮੈਨੂੰ ਇੱਥੇ ਰਹਿਣ ਦੀ ਪਰਮਿਸ਼ਨ ਦਿੱਤੀ ਜਾਵੇ। ਜਿਸ ਤੋਂ ਬਾਅਦ ਜਾਣਕਾਰੀ ਆਂਦੀ ਹੈ ਕਿ ਮਾਰਿਆ ਬੀਬੀ ਜੋ ਕਿ ਸ਼ਨੀਵਾਰ ਰਾਤ ਗੁਰਦਾਸਪੁਰ ਦੇ ਸਠਿਆਲੇ ਸਥਿਤ ਸਰਕਾਰੀ ਹਸਪਤਾਲ ਦੇ ਵਿੱਚ ਗਈ ਸੀ, ਜਿੱਥੇ ਕਿ ਗਾਇਨੋਕੋਲੋਜਿਸਟ ਨੇ ਉਸ ਦਾ ਚੈੱਕਅਪ ਵੀ ਕੀਤਾ, ਪਰ ਉੱਥੇ ਐਡਮਿਟ ਕਰਨ ਤੋਂ ਬਾਅਦ ਉਹ ਕਿੱਥੇ ਚਲੀ ਗਈ ਉਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਤੁਹਾਨੂੰ ਦੱਸ ਦਈਏ ਕਿ ਗੁਜਰਾਂਵਾਲਾ ਦੀ ਰਹਿਣ ਵਾਲੀ ਇਹ ਮਾਰਿਆ ਹੈਗੀ ਜੋ ਕਿ 6 ਸਾਲ ਪਹਿਲਾਂ FACEBOOK ਦੇ ਰਾਹੀਂ ਗੁਰਦਾਸਪੁਰ ਦੇ ਨੌਜਵਾਨ ਦੇ ਨਾਲ ਸੰਪਰਕ ਦੇ ਵਿੱਚ ਆਈ ਸੀ। 6 ਸਾਲ ਪਹਿਲਾਂ FACEBOOK ਤੇ ਮੁਲਾਕਾਤ ਹੁੰਦੀ ਹੈ ਸੋਨੂ ਦੇ ਨਾਲ, ਜਿਸ ਤੋਂ ਬਾਅਦ ਦੋਸਤੀ ਹੁੰਦੀ ਹੈ, ਫਿਰ ਆਨਲਾਈਨ ਇਹਨਾਂ ਦੀਆਂ ਗੱਲਾਂ ਬਾਤਾਂ ਸ਼ੁਰੂ ਹੁੰਦੀਆਂ ਨੇ, ਫਿਰ ਲਵ ਅਫੇਅਰ ਇਹਨਾਂ ਦਾ ਸ਼ੁਰੂ ਹੁੰਦਾ ਹੈ, ਜਿਸ ਤੋਂ ਬਾਅਦ ਦੋਨਾਂ ਦੇ ਵਿਚਕਾਰ ਜੋ ਹੈ ਗੱਲਬਾਤ ਹੋਣ ਤੋਂ ਬਾਅਦ ਵਿਆਹ ਤੱਕ ਦਾ ਇਹਨਾਂ ਦੇ ਵੱਲੋਂ ਫੈਸਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮਾਰੀਆ ਦੇ ਵੱਲੋਂ ਵੀਜ਼ਾ ਅਪਲਾਈ ਕੀਤਾ ਜਾਂਦਾ ਹੈ, ਪਰ 3 ਸਾਲ ਤੱਕ ਉਸ ਦਾ ਵੀਜ਼ਾ ਮਨਜ਼ੂਰ ਹੀ ਨਹੀਂ ਹੋਇਆ, ਜਿਸ ਤੋਂ ਬਾਅਦ ਜੁਲਾਈ 2024 ਦੇ ਵਿੱਚ ਉਸ ਨੂੰ ਟੂਰਿਸਟ ਵੀਜ਼ਾ ਦਿੱਤਾ ਗਿਆ। 4 ਜੁਲਾਈ 2024 ਨੂੰ ਉਹ ਭਾਰਤ ਵਾਪਸ ਆਈ। ਭਾਰਤ ਦੇ ਵਿੱਚ ਆ ਕੇ 8 ਜੁਲਾਈ 2024 ਨੂੰ ਗੁਰਦਾਸਪੁਰ ਦੇ ਵਿੱਚ ਆ ਕੇ ਸੋਨੂ ਦੇ ਨਾਲ ਵਿਆਹ ਕੀਤਾ। ਹਾਲਾਂਕਿ ਵਿਆਹ ਤੋਂ ਬਾਅਦ ਲੌਂਗ ਟਰਮ ਵੀਜ਼ਾ ਇਹਨਾਂ ਦੇ ਵੱਲੋਂ ਅਪਲਾਈ ਕੀਤਾ ਹੋਇਆ ਹੈ, 9 ਮਹੀਨੇ ਹੋ ਚੁੱਕੇ ਆ ਅਪਲਾਈ ਕੀਤੇ ਨੂੰ, ਹਾਲੇ ਤੱਕ ਨਾ ਤਾਂ ਰਿਜੈਕਟ ਹੋਇਆ ਨਾ ਹੀ ਅਪਰੂਵ ਕੀਤਾ ਗਿਆ। ਤੇ ਜਿਸ ਤਰੀਕੇ ਦੇ ਨਾਲ ਹੁਣ ਭਾਰਤ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਜਾ ਰਿਹਾ ਹੈ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ, ਤਾਂ ਜੋ ਪਾਕਿਸਤਾਨੀ ਨਾਗਰਿਕ ਨੇ ਉਹਨਾਂ ਨੂੰ ਇੱਥੋਂ ਭਾਰਤ ਛੱਡਣ ਦੇ ਆਦੇਸ਼ ਜਾਰੀ ਹੋਏ ਨੇ, ਜਿਸ ਦੇ ਕਾਰਨ 537 ਦੇ ਕਰੀਬ ਜਿਹੜੇ ਪਾਕਿਸਤਾਨੀ ਨਾਗਰਿਕ ਨੇ ਉਹ ਜਾ ਚੁੱਕੇ ਨੇ। ਇਸੇ ਦੇ ਨਾਲ ਮੈਡੀਕਲ ਵੀਜ਼ਾ ਉਤੇ ਜਿਹੜੇ ਪਾਕਿਸਤਾਨੀ ਨਾਗਰਿਕ ਆਏ ਹੋਏ ਸੀ ਉਹਨਾਂ ਨੂੰ ਸਮਾਂ 29 ਅਪ੍ਰੈਲ ਤੱਕ ਦਾ ਦਿੱਤਾ ਗਿਆ। ਅੱਜ ਵੀ ਕਈ ਮੈਡੀਕਲ ਵੀਜ਼ਾ ਤੇ ਜਿਹੜੇ ਪਾਕਿਸਤਾਨੀ ਆਏ ਸੀ ਉਹ ਜਾ ਰਹੇ ਨੇ ਤੇ ਕੱਲ ਦੀ ਆਖਰੀ ਮਿਆਦ ਹੈਗੀ ਉਹਨਾਂ ਨੂੰ ਭਾਰਤ ਛੱਡਣ ਦੀ। ਤਾਂ ਇਸ ਬਾਰੇ ਜੋ ਮਾਰਿਆ ਹੈ ਉਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਮੈਂ ਤਾਂ ਅਪਲਾਈ ਕੀਤਾ, ਇਸ 'ਚ ਮੇਰੀ ਕੀ ਗਲਤੀ ਹੈ, ਮੈਂ ਤਾਂ ਆਪਣੇ ਸਹੁਰਿਆਂ ਦੇ ਨਾਲ ਹੀ ਰਹਿਣਾ, ਮੈਨੂੰ ਆਖਰ ਕਦੋਂ ਤੱਕ ਇਸ ਤਰੀਕੇ ਦੇ ਨਾਲ ਜੋ ਹੈ ਤਸ਼ੱਦਦ ਬਰਦਾਸ਼ਤ ਕਰਨੀ ਪਵੇਗੀ, ਕਿਉਂਕਿ ਮੈਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਹੀ ਰਹਿਣਾ ਮੇਰਾ ਜਿਹੜਾ ਘਰ ਹੈਗਾ, ਮੇਰਾ ਘਰ ਗੁਰਦਾਸਪੁਰ ਦੇ ਵਿੱਚ ਹੈ, ਮੇਰੇ ਸਹੁਰੇ ਵਾਲੇ ਗੁਰਦਾਸਪੁਰ ਦੇ ਵਿੱਚ ਨੇ, ਮੇਰਾ ਪਤੀ ਗੁਰਦਾਸਪੁਰ ਦੇ ਵਿੱਚ ਹੈ, ਤਾਂ ਮੈਂ ਕਿਵੇਂ ਜਾ ਸਕਦੀ ਹੈਗੀ? ਹਾਲਾਂਕਿ ਉਸ ਤੋਂ ਬਾਅਦ ਹੁਣ ਪੰਜਾਬ ਦੇ ਗੁਰਦਾਸਪੁਰ ਦੀ ਜੋ ਪਾਕਿਸਤਾਨੀ ਨੂੰਹ ਹੈਗੀ ਆ, ਉਹ ਲਾਪਤਾ ਹੋ ਗਈ ਹੈ। ਪੁਲਿਸ ਦਾ ਵੀ ਕਹਿਣਾ ਹੈ ਕਿ ਸਾਨੂੰ ਨਹੀਂ ਪਤਾ ਉਹ ਕਿੱਥੇ ਗਈ ਹੈ। ਇਸ ਮੁਤਲਕ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਮਲਕੀਤ ਸਿੰਘ ਚੀਦਾ ਸਾਡੇ ਸਹਿਯੋਗੀ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ। ਜੀ ਮਲਕੀਤ ਜੀ, ਕੀ ਕੁਝ ਜਾਣਕਾਰੀ ਇਸ ਮਾਮਲੇ ਦੇ ਵਿੱਚ? ਪਾਕਿਸਤਾਨੀ ਕੁੜੀ ਜੋ ਕਿ ਪੰਜਾਬ ਦੇ ਗੁਰਦਾਸਪੁਰ ਦੀ ਨੂੰਹ ਹੈ, ਉਸ ਦਾ ਕੁਝ ਪਤਾ ਨਹੀਂ ਲੱਗ ਰਿਹਾ।
ਇਹ ਮੈਮ ਸਤਿ ਸ਼੍ਰੀ ਅਕਾਲ। ਇਹ ਹਜੇ ਤੱਕ ਤੇ ਕੁਝ ਪਤਾ ਨਹੀਂ ਲੱਗ ਚੁੱਕਾ ਤੇ ਉਹਨਾਂ ਦੇ ਵਿੱਚ ਘਰ ਤੋਂ ਕੋਈ ਜਾਣਕਾਰੀ ਕੀਤੀ ਉਹ ਕਿਤੇ, ਸਾਨੂੰ ਹਜੇ ਕੋਈ ਪੱਕਾ ਨਹੀਂ ਪਤਾ।
ਜੀ
ਰਿਸ਼ਤੇਦਾਰਾਂ ਨੇ ਕਾਲ ਕੀਤੀ ਜੀ।
ਘਰਦਿਆਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ, ਉਹਨਾਂ ਦੇ ਵੱਲੋਂ ਹੁਣ ਕੀ ਕੁਝ ਕਿਹਾ ਜਾ ਰਿਹਾ? ਕਿਉਂਕਿ ਪਹਿਲਾਂ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਜਾਣ ਨਹੀਂ ਦੇਣਾ, ਅਸੀਂ ਲੌਂਗ ਟਰਮ ਵੀਜ਼ਾ ਅਪਲਾਈ ਕੀਤਾ ਹੋਇਆ। ਹੁਣ ਲਾਪਤਾ ਹੋ ਗਈ ਹੈ ਕੁੜੀ, ਉਹਨਾਂ ਦੀ ਨੂੰਹ ਲਾਪਤਾ ਹੋ ਗਈ ਹੈ, ਹੁਣ ਕੀ ਕੁਝ ਮਾਹੌਲ ਦੇਖਣ ਨੂੰ ਮਿਲ ਰਿਹਾ?
ਮੈਡਮ ਉੱਥੇ ਤੇ ਦੇਖਿਆ ਪਰ ਹਜੇ ਕੁਛ ਕਹਿ ਨਹੀਂ ਰਹੇ, ਮੂੰਹ ਨਹੀਂ ਸੱਚ ਦੱਸ ਰਹੇ ਕੀ ਗੱਲਬਾਤ ਜੀ, ਕੋਈ ਨਿਆਂ ਨਹੀਂ ਦੇ ਰਹੇ ਜੀ ਘਰ ਵਾਲੇ।
ਜੀ ਜੀ ਜੀ, ਪੁਲਿਸ ਦੇ ਨਾਲ ਕੋਈ ਗੱਲਬਾਤ ਹੋਈ?
ਮੈਂ ਕਾਲ ਕੀਤੀ ਸੀ ਹੁਣੇ। ਨਹੀਂ, ਪੁਲਿਸ ਨਾਲ ਜੀ ਗੱਲ ਵੀ ਮੈਂ ਦੋ ਵਾਰੀ ਲਾਇਆ ਜੀ ਐਸਐਚਓ ਸਾਹਿਬ ਨੂੰ, ਫੋਨ ਨਹੀਂ ਚੱਕ ਰਹੇ ਉਹ।
ਜੀ ਜੀ, ਬਹੁਤ ਬਹੁਤ ਧੰਨਵਾਦ ਆਈ ਸੀ ਮਲਕੀਤ ਸਿੰਘ ਚੀਦਾ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਸਾਡੇ ਤੱਕ ਇਹ ਜ਼ਰੂਰ ਪਹੁੰਚਾਈ ਗਈ ਹੈਗੀ ਕਿ ਪੁਲਿਸ ਨੂੰ ਕਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਐਸਐਚਓ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਜਾਣਕਾਰੀ ਮਿਲ ਸਕੇ ਕਿ ਆਖਰ ਹੁਣ ਇਸ ਮਾਮਲੇ ਦੇ ਵਿੱਚ ਕੀ ਕੁਝ ਅਪਡੇਟ ਹੈ, ਆਖਰ ਕੁੜੀ ਕਿੱਥੇ ਗਈ ਹੈਗੀ। ਪਰ ਐਸਐਚਓ ਦੇ ਵੱਲੋਂ ਜਿਹੜਾ ਹੈਗਾ ਹਾਲੇ ਤੱਕ ਕੋਈ ਵੀ ਰਿਸਪੌਂਸ ਨਹੀਂ ਦਿੱਤਾ ਗਿਆ। ਸਾਡੇ ਸਹਿਯੋਗੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈਗੀ। ਹਾਲਾਂਕਿ ਹੁਣ ਪਾਕਿਸਤਾਨ ਦੀ ਕੁੜੀ ਯਾਨੀ ਪੰਜਾਬ ਦੇ ਗੁਰਦਾਸਪੁਰ ਦੀ ਨੂੰਹ ਜੋ ਕਿ 6 ਮਹੀਨੇ ਦੀ ਪ੍ਰੈਗਨੈਂਟ ਹੈ, ਕਿੱਥੇ ਗਈ ਹੈਗੀ, ਕਿਸੇ ਨੂੰ ਇਸ ਬਾਬਤ ਕੋਈ ਵੀ ਜਾਣਕਾਰੀ ਨਹੀਂ ਹੈ। ਸਾਡੇ ਨਾਲ ਸਾਡੇ ਸਹਿਯੋਗੀ ਸੁਖਵੀਰ ਸਿੰਘ ਸ਼ੇਰਗਿੱਲ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਜੀ ਸ਼ੇਰਗਿੱਲ ਜੀ, ਕੀ ਕੋਈ ਜਾਣਕਾਰੀ ਹੈ? ਜੀ ਆਵਾਜ਼ ਆ ਰਹੀ ਹੈ? ਤਾਂ ਬਿਲਕੁਲ ਅਸੀਂ ਮੁੜ ਤੋਂ ਰਾਬਤਾ ਕਾਇਮ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੁਖਵੀਰ ਸਿੰਘ ਸ਼ੇਰਗਿੱਲ ਸਾਡੇ ਸਹਿਯੋਗੀ ਜੋ ਜਾਣਕਾਰੀ ਦੇਣਗੇ। ਤਾਂ ਜੋ ਪਾਕਿਸਤਾਨ ਦੀ ਕੁੜੀ ਜੋ ਕਿ ਜੋ 2024 ਦੇ ਵਿੱਚ ਭਾਰਤ ਆਉਂਦੀ ਹੈਗੀ, ਵਿਆਹ ਕਰਵਾਉਂਦੀ ਹੈ, ਜਿਸ ਤੋਂ ਬਾਅਦ ਵਿਆਹ ਕਰਾਉਣ ਤੋਂ ਬਾਅਦ ਤੁਰੰਤ ਹੀ ਇਹਨਾਂ ਦੇ ਵੱਲੋਂ ਲੌਂਗ ਟਰਮ ਵੀਜ਼ਾ ਦੇ ਲਈ ਅਪਲਾਈ ਕੀਤਾ ਜਾਂਦਾ ਹੈ, ਪਰ ਵੀਜ਼ਾ ਅਪਲਾਈ ਕਰਨ ਤੋਂ ਬਾਅਦ ਵੀ ਹਾਲੇ ਤੱਕ ਨਾ ਤਾਂ ਵੀਜ਼ਾ ਜੋ ਹੈ ਉਸ ਨੂੰ ਮਨਜ਼ੂਰ ਕੀਤਾ ਗਿਆ, ਨਾ ਹੀ ਵੀਜ਼ਾ ਜੋ ਹੈ ਉਸ ਨੂੰ ਰਿਜੈਕਟ ਕੀਤਾ ਗਿਆ। ਤੇ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਸੀ ਕਿ ਸਾਡੀ ਨੂੰਹ ਉਸ ਨੂੰ ਪਾਕਿਸਤਾਨ ਜਾਣ ਦੇ ਲਈ ਪ੍ਰੈਸ਼ਰ ਨਾ ਕੀਤਾ ਜਾਵੇ, ਅਸੀਂ ਅਪਲਾਈ ਕੀਤਾ ਹੋਇਆ, ਅਸੀਂ ਚਾਹੁੰਦੇ ਹਾਂ ਕਿ ਸਾਡੀ ਨੂੰਹ ਹੁਣ ਪ੍ਰੈਗਨੈਂਟ ਹੈ, ਅਜਿਹੇ ਦੇ ਵਿੱਚ ਉਹ ਸਾਡੇ ਨਾਲ ਹੀ ਰਵੇ। ਪਰ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਆਉਂਦੀ ਹੈ, ਉਸ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਤੁਸੀਂ ਪਾਕਿਸਤਾਨ ਚਲੇ ਜਾਓ, ਨਹੀਂ ਤਾਂ ਸਾਨੂੰ ਮਜਬੂਰਨ ਤੁਹਾਨੂੰ ਗ੍ਰਿਫਤਾਰ ਕਰਨਾ ਪਵੇਗਾ। ਜਿਸ ਤੋਂ ਬਾਅਦ ਜੋ ਕੁੜੀ ਹੈਗੀ, ਜੋ ਪੰਜਾਬ ਦੀ ਨੂੰਹ ਹੈਗੀ ਆ, ਉਹ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਜਾਂਦੀ ਹੈ, ਗਾਇਨੋਕੋਲੋਜਿਸਟ ਦੇ ਕੋਲ ਜਾਂਦੀ ਹੈ, ਜਿੱਥੇ ਜਾ ਕੇ ਉਸ ਦੇ ਵੱਲੋਂ ਕਿਹਾ ਜਾਂਦਾ ਹੈਗਾ ਕਿ ਉਹ ਫਰਸ਼ ਤੇ ਡਿੱਗ ਗਈ ਹੈਗੀ, ਜਿਸ ਤੋਂ ਬਾਅਦ ਉਸ ਦਾ ਇਲਾਜ ਕੀਤਾ ਜਾਂਦਾ ਹੈਗਾ, ਐਡਮਿਟ ਤੱਕ ਉਸ ਨੂੰ ਕੀਤਾ ਜਾਂਦਾ ਹੈਗਾ। ਤੇ ਹੁਣ ਆਖਰ ਉਹ ਨੂੰਹ ਕਿੱਥੇ ਗਈ ਪੰਜਾਬ ਦੇ ਗੁਰਦਾਸਪੁਰ ਦੀ, ਇਸ ਦਾ ਕੁਝ ਵੀ ਪਤਾ ਨਹੀਂ ਲੱਗਿਆ। ਤਾਂ SHO Kulwinder Singh ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਭਾਰਤ ਸਰਕਾਰ ਦੇ ਫੈਸਲੇ ਤੋਂ ਬਾਅਦ ਜੋ ਮਾਰਿਆ ਉਸ ਨੂੰ ਪਾਕਿਸਤਾਨ ਜਾਣ ਦੇ ਲਈ ਕਿਹਾ ਗਿਆ ਸੀਗਾ, ਪਰ ਸ਼ਨੀਵਾਰ ਨੂੰ ਪਾਕਿਸਤਾਨ ਵਾਪਸ ਜਾਣ ਦੀ ਗੱਲ ਵੀ ਕਹਿ ਰਹੀ ਸੀ, ਪਰ ਉਹ ਹੁਣ ਕਿੱਥੇ ਗਈ ਹੈਗੀ ਕੁਝ ਨਹੀਂ ਪਤਾ। ਪਾਕਿਸਤਾਨ ਵਾਪਸ ਚਲੀ ਗਈ ਜਾਂ ਨਹੀਂ ਗਈ, ਇਸ ਬਾਬਤ ਉਹਨਾਂ ਕੋਲ ਕੋਈ ਜਾਣਕਾਰੀ ਨਹੀਂ ਹੈ, ਜਿਸ ਨੂੰ ਲੈ ਕੇ ਜੋ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਵਿੱਚ ਵੀ ਚਿੰਤਾ ਕਿਤੇ ਨਾ ਕਿਤੇ ਪਾਈ ਜਾ ਰਹੀ ਹੈ। ਪਤਾ ਲਗਾਉਣ ਦੀ ਇਹ ਕੋਸ਼ਿਸ਼ ਜਿਹੜੀ ਹੈਗੀ ਆ, ਇਹ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ ਕਿ ਆਖਰ ਪੰਜਾਬ ਦੇ ਗੁਰਦਾਸਪੁਰ ਦੀ ਇਹ ਨੂੰਹ ਕਿੱਥੇ ਚਲੀ ਗਈ। ਹਾਲਾਂਕਿ ਤਸਵੀਰਾਂ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ। ਜੁਲਾਈ 2024 ਨੂੰ ਇਹਨਾਂ ਦਾ ਵਿਆਹ ਹੁੰਦਾ ਹੈ, FACEBOOK ਦੇ ਜ਼ਰੀਏ ਮੁਲਾਕਾਤ ਹੁੰਦੀ ਹੈ, 3 ਸਾਲ ਲਗਾਤਾਰ ਕੋਸ਼ਿਸ਼ ਕੀਤੀ ਜਾਂਦੀ ਹੈ ਜੋ ਮਾਰਿਆ ਹੈ, ਜੋ ਕੁੜੀ ਹੈਗੀ ਪਾਕਿਸਤਾਨ ਦੀ, ਕਿ ਭਾਰਤ ਦੇ ਵਿੱਚ ਆ ਕੇ ਉਸ ਦੇ ਵੱਲੋਂ ਵਿਆਹ ਕੀਤਾ ਜਾਵੇ, ਪਰ ਉਸ ਨੂੰ ਵੀਜ਼ਾ ਨਹੀਂ ਮਿਲਦਾ। 3 ਸਾਲ ਮਗਰੋਂ ਉਸ ਨੂੰ ਵੀਜ਼ਾ ਮਿਲਦਾ ਹੈ, 2024 ਦੇ ਵਿੱਚ ਵਿਆਹ ਕਰਵਾਉਂਦੇ ਨੇ। ਉਸ ਤੋਂ ਬਾਅਦ ਅਜਿਹੀ ਸਥਿਤੀ ਕਾਇਮ ਹੋ ਜਾਂਦੀ ਹੈ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਨਾਲ ਅੱਤਵਾਦੀ ਹਮਲਾ ਹੋਇਆ, ਭਾਰਤ ਸਰਕਾਰ ਦੇ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਪੰਜਾਬ ਦੀ ਇਸ ਨੂੰਹ ਨੂੰ ਪਾਕਿਸਤਾਨ ਵਾਪਸ ਜਾਣ ਦੇ ਲਈ ਪੰਜਾਬ ਪੁਲਿਸ ਕਹਿੰਦੀ ਹੈ ਤੇ ਅਚਾਨਕ ਹੀ ਲਾਪਤਾ ਹੋ ਗਈ ਹੈ। ਕਿੱਥੇ ਗਈ SHO ਨੂੰ ਵੀ ਕੁਝ ਨਹੀਂ ਪਤਾ। ਜੀ, ਸਾਡੇ ਨਾਲ ਸੁਖਵੀਰ ਸਿੰਘ ਸ਼ੇਰਗਿੱਲ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਜੀ ਸ਼ੇਰਗਿੱਲ ਜੀ, ਕੀ ਕੋਈ ਜਾਣਕਾਰੀ ਹੈ?
ਬਿਲਕੁਲ, ਜਿਸ ਤਰੀਕੇ ਦੇ ਨਾਲ ਕਵਿਤਾ ਇਹ ਖਬਰ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ ਕਿ ਮਰੀਆ ਨਾਮ ਦੀ ਇੱਕ ਲੜਕੀ ਜਿਹੜੀ ਸੀ ਪਾਕਿਸਤਾਨ ਤੋਂ ਬਿਲੋਂਗ ਕਰਦੀ ਸੀ। ਕਾਫੀ ਲੰਬੀ ਜਦੋਜਹਿਦ ਤੋਂ ਬਾਅਦ ਇਹਨਾਂ ਦਾ ਵਿਆਹ ਜਿਹੜਾ ਹੈ ਆਪਸ ਦੇ ਵਿੱਚ ਹੁੰਦਾ ਹੈ ਤੇ ਗੁਰਦਾਸ
ਜੀ
ਪਰ ਪਹਿਲਗਾਮ ਦੇ ਵਿੱਚ ਹੋਏ ਇਹ ਜਿਹੜੇ
ਜੀ
ਦੇ ਹਥਿਆਰ ਭਾਰਤ ਸਰਕਾਰ ਦੇ ਵੱਲੋਂ ਕੀਤੇ ਗਏ। ਇਸੇ ਦਰਮਿਆਨ ਜਿਹੜੇ ਪਾਕਿਸਤਾਨੀ ਨਾਗਰਿਕ ਨੇ ਉਹਨਾਂ ਦੇ ਵੀ ਦੇ ਵਿੱਚ ਰੱਦ ਕਰਨ ਦੀ ਗੱਲ ਕਹੀ ਗਈ ਸੀ। ਸੋ ਇਸੇ ਦੇ ਵਿਚਕਾਰ ਮਰੀਆ ਵੀ ਆਉਂਦੀ ਸੀ, ਉਹ ਸਾਰੀਆਂ ਕੰਡੀਸ਼ਨਸ ਜਿਹੜੀਆਂ ਨੇ ਇਹਦੇ ਉੱਪਰ ਵੀ ਲਾਗੂ ਸੀ, ਪਰ 6 ਮਹੀਨੇ ਦੀ ਇਹ ਮਰੀਆ ਨਾਮ ਦੀ ਲੜਕੀ ਜਿਹੜੀ ਹੈ ਇਹ ਗਰਭਵਤੀ ਦੱਸੀ ਜਾ ਰਹੀ ਹੈ ਤੇ ਬੀਤੇ ਦਿਨ ਇਸ ਦੇ ਵੱਲੋਂ ਹਸਪਤਾਲ ਦਾ ਰੁਖ ਕੀਤਾ ਗਿਆ ਸੀ। ਉੱਥੇ ਜਾ ਕੇ ਇਸ ਦੇ ਵੱਲੋਂ ਜੋ ਵੀ ਪ੍ਰਕਿਰਿਆ ਚੈੱਕਅਪ ਦੀ ਹੈ ਉਹ ਕਰਵਾਈ ਗਈ। ਉਸ ਤੋਂ ਬਾਅਦ ਲਗਾਤਾਰ ਪਰਿਵਾਰ ਦੇ ਵੱਲੋਂ ਹੁਣ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਲੜਕੀ ਜਿਹੜੀ ਹੈ ਉਹਨਾਂ ਨੂੰ ਲੱਭ ਨਹੀਂ ਰਹੀ, ਉਹਨਾਂ ਦੀ ਨੂੰਹ ਜਿਹੜੀ ਹੈ ਉਹ ਲੱਭ ਨਹੀਂ ਰਹੀ।
ਹਾਲਾਂਕਿ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਨੇਹਾ ਜਿਵੇਂ ਸਾਰੇ ਹੀ ਨਾਗਰਿਕਾਂ ਨੂੰ ਦਿੱਤਾ ਗਿਆ, ਜਿਹੜੇ ਜਿਹੜੇ ਵੀ ਪਾਕਿਸਤਾਨ ਦੇ ਨਾਲ ਸੰਬੰਧ ਰੱਖਦੇ ਨੇ, ਕਿਸੇ ਵੀ ਵੀਜ਼ੇ ਦੇ ਉੱਪਰ ਹੋਣ, ਉਹਨਾਂ ਸਾਰਿਆਂ ਨੂੰ ਸੁਨੇਹਾ ਦਿੱਤਾ ਗਿਆ ਸੀ ਕਿ ਭਾਈ ਤੁਹਾਡੇ ਵੱਲੋਂ ਪਾਕਿਸਤਾਨ ਵਾਪਸ ਜਾਇਆ ਜਾਵੇ ਤਾਂ ਬਿਹਤਰ ਰਹੇਗਾ, ਕਿਉਂਕਿ ਇੱਕ ਸਮਾਂ ਸੀਮਾ ਜਿਹੜੀ ਦਿੱਤੀ ਗਈ ਸੀ। ਪਰ ਹੁਣ ਇਹ ਬਹੁਤ ਹੈਰਾਨੀਜਨਕ ਖਬਰ ਬਣਦੀ ਜਾ ਰਹੀ ਹੈ ਕਿ ਇਹ ਲੜਕੀ ਦੀ
ਜੀ
ਇਹ ਗਈ ਕਿ
ਜੀ
ਪ੍ਰਸ਼ਾਸਨ ਦੇ ਕੋਲ ਵੀ ਕੋਈ ਜਾਣਕਾਰੀਆਂ ਅਜੇ ਤੱਕ ਹਾਲ ਖਬਰ ਤੱਕ ਦੀ ਜਾਣਕਾਰੀ ਉਹਨਾਂ
ਜੀ ਸੁਖਵੀਰ, ਬਹੁਤ ਬਹੁਤ ਧੰਨਵਾਦ। ਬਿਲਕੁਲ, ਤਾਂ ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਸੁਖਵੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਹੈਗੀ। ਤਾਂ ਬਿਲਕੁਲ ਮਾਮਲਾ ਬਹੁਤ ਜ਼ਿਆਦਾ ਸੈਂਸਿਟਿਵ ਹੁੰਦਾ ਜਾ ਰਿਹਾ ਹੈ। ਦੇਖਿਆ ਜਾਵੇ ਤਾਂ ਹੈਰਾਨਕੁਨ ਮਾਮਲਾ ਹੈਗਾ ਕਿ ਆਖਰ ਪਾਕਿਸਤਾਨ ਦੀ ਕੁੜੀ ਜੋ ਕਿ ਪੰਜਾਬ ਦੇ ਗੁਰਦਾਸਪੁਰ ਦੇ ਸੋਨੂ ਦੇ ਨਾਲ ਵਿਆਹੀ ਹੋਈ ਹੈ, ਜਿਸ ਦਾ ਕਿ ਪਿਛਲੇ ਸਾਲ ਵਿਆਹ ਹੋਇਆ, 6 ਮਹੀਨੇ ਦੀ ਗਰਭਵਤੀ ਹੈ, ਆਖਰ ਉਹ ਲਾਪਤਾ ਕਿੱਥੇ ਹੋ ਗਈ? ਪਾਕਿਸਤਾਨ ਜੇਕਰ ਗਈ ਤਾਂ ਇਸ ਦੀ ਜਾਣਕਾਰੀ ਪੁਲਿਸ ਦੇ ਕੋਲ ਕਿਉਂ ਨਹੀਂ ਹੈਗੀ? ਹਾਲਾਂਕਿ ਬੀਤੇ ਦਿਨ ਖਬਰ ਤੁਹਾਨੂੰ Hamdard TV ਦੇ ਜ਼ਰੀਏ ਨਸ਼ਰ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਪੰਜਾਬ ਪੁਲਿਸ ਸਾਡੀ ਜੋ ਨੂੰਹ ਹੈਗੀ, ਜੋ ਇਸ ਦੇ ਵਿੱਚ ਸੋਨੂ ਦੀ ਪਤਨੀ ਹੈਗੀ, ਉਸ ਨੂੰ ਪਾਕਿਸਤਾਨ ਜਾਣ ਦੇ ਲਈ ਕਿਹਾ ਜਾਂਦਾ ਹੈ, ਜਿਸ ਦੇ ਕਾਰਨ ਸਹੁਰੇ ਪਰਿਵਾਰ ਦੇ ਵਿੱਚ ਜੋ ਹੈ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ। ਪਤੀ ਕਹਿੰਦਾ ਹੈ ਕਿ ਮੇਰਾ ਤਾਂ ਬੱਚਾ ਪਹਿਲਾ ਬੱਚਾ ਹੋਣ ਵਾਲਾ ਹੈ, ਇਸ ਦੇ ਵਿੱਚ ਮੇਰਾ ਕਸੂਰ ਕੀ ਹੈ, ਸਾਡਾ ਕਸੂਰ ਕੀ ਹੈਗਾ, ਮੇਰੀ ਪਤਨੀ ਨੂੰ ਵਾਪਸ ਕਿਉਂ ਭੇਜਿਆ ਜਾ ਰਿਹਾ ਹੈ? ਰਿਕੁਐਸਟ ਕਰਦਾ ਹਾਂ ਮੈਂ ਕਿ ਮੇਰੀ ਪਤਨੀ ਨੂੰ ਇੱਥੇ ਹੀ ਰਹਿਣ ਦਿੱਤਾ ਜਾਵੇ ਮੇਰੇ ਨਾਲ। ਔਰ ਤੇ ਦੂਜੇ ਪਾਸੇ ਜੋ ਮਾਰਿਆ ਹੈ ਪਾਕਿਸਤਾਨ ਦੀ ਧੀ ਤੇ ਪੰਜਾਬ ਦੀ ਨੂੰਹ, ਉਸ ਦੇ ਵੱਲੋਂ ਵੀ ਗੁਹਾਰ ਲਗਾਈ ਜਾਂਦੀ ਹੈ ਕਿ ਮੈਂ ਪਾਕਿਸਤਾਨ ਨਹੀਂ ਜਾਣਾ, ਮੇਰਾ ਘਰ, ਮੇਰਾ ਸਹੁਰਾ ਪਰਿਵਾਰ, ਮੇਰਾ ਪਤੀ ਇੱਥੇ ਹੀ ਹੈ, ਮੈਂ ਇੱਥੇ ਹੀ ਰਹਿਣਾ। ਤੇ ਹੁਣ ਅਚਾਨਕ ਲਾਪਤਾ ਹੋ ਗਈ ਹੈ। ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਕੀ ਕੁਝ ਅਪਡੇਟ ਸਾਹਮਣੇ ਆਉਂਦੀ ਹੈ, ਕਿਉਂਕਿ ਫਿਲਹਾਲ ਤੱਕ ਤਾਂ ਪ੍ਰਸ਼ਾਸਨ ਦੀ ਗੱਲ ਕਰ ਲਈਏ, SHO ਦੀ ਗੱਲ ਕਰ ਲਈਏ, ਕਿਸੇ ਨੂੰ ਕੁਝ ਨਹੀਂ ਪਤਾ ਕਿ ਆਖਰ ਪਾਕਿਸਤਾਨ ਦੀ ਧੀ ਤੇ ਪੰਜਾਬ ਦੇ ਗੁਰਦਾਸਪੁਰ ਦੀ ਨੂੰਹ ਆਖਰ ਕਿੱਥੇ ਲਾਪਤਾ ਹੈ।